ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਤੋਂ ਵੱਡੀਆਂ ਖਬਰਾਂ ਲੈ ਕੇ ਆਇਆ ਤੁਹਾਡੇ ਲਈ, ਜਿਹੜੀਆਂ ਕਿ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ, ਸਿੱਧੇ ਜਾਂ ਅਸਿੱਧੇ ਤੌਰ ਤੇ ਤੁਹਾਡੇ ਨਾਲ ਸੰਬੰਧਿਤ ਨੇ। ਤਾਂ ਸਭ ਤੋਂ ਵੱਡੀ ਖਬਰ ਤੇ ਇਹੀ ਆ ਕਿ ਏਅਰਪੋਰਟ ਤੋਂ ਚੌਦਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ P S P ਦੇ ਮੁਲਾਜ਼ਮਾਂ ਨੇ। ਸੋ ਉਹ ਕਿਹੜੇ ਲੋਕ ਆ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਤੇ ਕਿਉਂ ਗ੍ਰਿਫਤਾਰ ਕੀਤਾ ਇਹ ਚੌਦਾਂ ਲੋਕਾਂ ਨੂੰ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਔਰ ਤੁਹਾਨੂੰ ਦੱਸ ਦਈਏ ਕਿ ਪਿੱਛੇ ਜੇ ਇੱਕ ਨਿਓ ਨਾਜ਼ੀ ਗਰੁੱਪ ਦੇ ਸੈਂਤੀ ਬੰਦਿਆਂ ਨੂੰ ਅਰੈਸਟ ਕੀਤਾ ਸੀਗਾ, ਜਿਹੜਾ ਗਿਆਰਾਂ ਤਰਤਾਲੀ ਕਰਕੇ ਗਰੁੱਪ ਦਾ ਨਾਂ ਦਿੱਤਾ ਹੋਇਆ। ਉਹਦੇ ਵਿੱਚ ਤਿੰਨ ਬੰਦੇ ਸ਼ੇਗਾ ਪਾਰਟੀ ਦੇ ਨਾਲ ਸੰਬੰਧਿਤ ਆ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ। ਸੋ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਕੌਣ ਆ ਇਹ, ਕਿਹੜਾ ਗਰੁੱਪ ਆ, ਕੀ ਕਰਦਾ, ਇਹਦਾ ਕੰਮ ਕੀ ਆ। ਸੋ ਇਹ ਖਬਰਾਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਰੂਰੀ ਆ। ਸੋ ਵੀਡੀਓ ਤੇ ਲਾਸਟ ਤੱਕ ਬਣੇ ਰਹੋ ਤੇ ਹਰ ਇੱਕ ਚੀਜ਼ ਤੁਹਾਡੇ ਕੰਮ ਆਉਣ ਵਾਲੀ ਆ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਜਾਂ ਇਸ ਵੀਡੀਓ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਪਹਿਲਾਂ ਰਿਕੁਐਸਟ ਆ ਸਾਰਿਆਂ ਨੂੰ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਚੱਲਦੇ ਆਪਾਂ ਪਹਿਲਾਂ ਤਾਂ ਜਿਹੜੀ ਆ ਨਿਊਜ਼ ਆ ਰਹੀ ਹੈ ਕਿ ਏਅਰਪੋਰਟ ਦੇ ਉੱਪਰੋਂ ਚੌਦਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਅਨਡਾਕੂਮੈਂਟਡ ਸੀਗੇ, ਦੋ ਨੰਬਰੀ ਸੀਗੇ, ਫੇਕ ਡਾਕੂਮੈਂਟ ਸੀਗੇ ਇਹਨਾਂ ਕੋਲ। ਜੀ ਹਾਂਜੀ, ਇਹ P S P ਨੇ ਇੱਕ ਅੰਕੜਾ ਸਾਹਮਣੇ ਲਿਆਂਦਾ ਕਿ ਤਿੰਨ ਦਿਨਾਂ ਦੀ ਕਾਰਵਾਈ ਦੇ ਵਿੱਚ ਵਿੱਚ ਇਹ ਫਰਾਡ ਕਰ ਰਹੇ ਸੀ ਅਲੱਗ-ਅਲੱਗ ਤਰ੍ਹਾਂ ਦਾ। ਕਿਸੇ ਦੇ ਕੋਲ ਪਾਸਪੋਰਟ ਕਿਸੇ ਹੋਰ ਦਾ ਸੀਗਾ, ਕਿਸੇ ਹੋਰ ਦੇ ਡਾਕੂਮੈਂਟ ਦੇ ਉੱਪਰ ਟਰੈਵਲ ਕਰ ਰਿਹਾ ਸੀਗਾ, ਔਰ ਜਾਂ ਫਿਰ ਕਿਸੇ ਨੇ ਫੇਕ ਡਾਕੂਮੈਂਟ ਬਣਾਏ ਹੋਏਗੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੂਰੇ ਸ਼ੈਨਿੰਗਨ ਦੇ ਵਿੱਚ ਇਸ ਟਾਈਮ ਦੇ ਉੱਪਰ ਪੂਰਾ ਅਲਰਟ ਜਾਰੀ ਹੋਇਆ ਹੋਇਆ, ਹਰ ਇੱਕ ਏਅਰਪੋਰਟ ਦੇ ਉੱਪਰ ਚੰਗੀ ਤਰ੍ਹਾਂ ਚੈਕਿੰਗ ਹੋ ਰਹੀ ਹੈ। ਪਹਿਲਾਂ ਵਾਲੇ ਤਰੀਕੇ ਨਹੀਂ ਰਹੇ ਕਿ ਆਪਾਂ ਕਿਸੇ ਹੋਰ ਦੇ ਡਾਕੂਮੈਂਟ ਦੇ ਉੱਪਰ ਟਰੈਵਲ ਕਰ ਲੈਂਦੇ ਆ। ਪਹਿਲਾਂ ਬਹੁਤ ਲੋਕਾਂ ਨੇ ਕੀਤਾ, ਜਿਹਦੀ ਥੋੜੀ ਬਹੁਤੀ ਸ਼ਕਲ ਮਿਲਦੀ ਜੁਲਦੀ ਹੁੰਦੀ ਸੀ, ਸੋ ਦੂਜੇ ਦੇ ਪੇਪਰਾਂ ਦੇ ਉੱਪਰ ਟਰੈਵਲ ਕਰ ਲੈਂਦੇ ਸੀਗੇ। ਪਰ ਸੋ ਇਸ ਟਾਈਮ ਦੇ ਉੱਪਰ ਇਹ ਸਾਰਾ ਕੁਝ ਬੰਦ ਆ, ਕਿਉਂਕਿ ਸਖਤਾਈ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਜਿਹੜੇ ਭਰਾ ਇਹ ਗਲਤੀਆਂ ਕਰਦੇ ਆ ਜਾਂ ਕਰਨ ਬਾਰੇ ਸੋਚ ਰਹੇ ਜਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਇਹ ਰਿਸਕ ਲੈਣ ਦੇ ਲਈ ਤਿਆਰ ਆ, ਸੋ ਹੁਣ ਮੂਹਰੇ ਖੂਹ ਆ। ਅਗਰ ਤੁਹਾਨੂੰ ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਡਿੱਗਣਾ, ਫਿਰ ਤੁਹਾਡੀ ਮਰਜ਼ੀ ਆ। ਕਿਉਂਕਿ ਹੁਣ ਆਹ ਨਿਊਜ਼ ਦੇਖ ਲਓ, ਇਹ ਨਿਊਜ਼ ਬਣਾਉਣ ਦਾ, ਵੀਡੀਓ ਬਣਾਉਣ ਦਾ ਮਤਲਬ ਹੀ ਇਹ ਆ ਕਿ ਹਜੇ ਵੀ ਆਪਣੇ ਭਰਾ ਕਈ ਵਾਰ ਮਜਬੂਰੀ ਦੇ ਬਸ ਜਾਂ ਫਿਰ ਕਿਸੇ ਲਾਲਚ ਦੇ ਬਸ ਜਾਂ ਫਿਰ ਕਿਸੇ ਹੋਰ ਤਰੀਕੇ ਦੇ ਨਾਲ ਕਿਸੇ ਦੀਆਂ ਗੱਲਾਂ 'ਚ ਆ ਕੇ ਇਹ ਕਦਮ ਚੁੱਕ ਲੈਂਦੇ ਆ। ਸੋ ਤੁਸੀਂ ਦੇਖ ਲਓ, ਇਹਨਾਂ ਦੇ ਵਿੱਚ ਕਈ ਲੋਕ ਨਸ਼ੇ ਦੀ ਤਸਕਰੀ ਵੀ ਕਰ ਰਹੇ ਸੀਗੇ, ਫੇਕ ਡਾਕੂਮੈਂਟ ਦੇ ਉੱਪਰ ਟਰੈਵਲ ਕਰ ਰਹੇ ਸੀਗੇ, ਔਰ ਕਈਆਂ ਨੇ ਆਪਣੇ ਡਾਕੂਮੈਂਟ ਗਲਤ ਬਣਾ ਕੇ ਟਰੈਵਲ ਡਾਕੂਮੈਂਟ ਹਿਸਟਰੀ ਤਿਆਰ ਕਰਕੇ ਐਂਟਰ ਹੋਣ ਲੱਗੇ ਸੀ, ਔਰ ਕਈ ਇੱਥੇ ਐਂਟਰ ਹੋਣ ਲੱਗੇ ਸੀ, ਕਈ ਇਸ ਤੋਂ ਅੱਗੇ ਜਾਣ ਦੀ ਸੋਚ ਰਹੇ ਸੀਗੇ। ਸੋ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਹੁਣ ਤੁਸੀਂ ਆਪਣੇ ਧਿਆਨ ਦੇ ਵਿੱਚ ਇਹ ਚੀਜ਼ ਰੱਖਿਓ ਕਿ ਤੁਹਾਡਾ ਕੋਈ ਵੀ ਡਾਕੂਮੈਂਟ ਫੇਕ ਨਾ ਹੋਵੇ, ਅਗਰ ਤੁਸੀਂ ਕਿਤੇ ਵੀ ਡਾਕੂਮੈਂਟ ਦੇ ਉੱਪਰ ਟਰੈਵਲ ਕਰਨਾ। ਸੋ ਵੀਡੀਓ ਬਣਾਉਣ ਦੇ ਇਹੀ ਮਕਸਦ ਸੀ, ਕਿਸੇ ਨੂੰ ਮੈਂ ਡਰਾਉਣਾ ਨਹੀਂ ਚਾਹੁੰਦਾ, ਡੀਮੋਟੀਵੇਟ ਨਹੀਂ ਕਰਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਕਿਸੇ ਭਰਾ ਦਾ ਕਿਸੇ ਚੀਜ਼ ਦੇ ਬਾਰੇ ਨਾ ਪਤਾ ਹੋਣ ਕਰਕੇ ਉਹਦਾ ਨੁਕਸਾਨ ਹੋ ਜਾਵੇ, ਔਰ ਨੁਕਸਾਨ ਵੀ ਐਡਾ ਵੱਡਾ ਹੋ ਜਾਵੇ ਵੀ ਸਾਰੀ ਉਮਰ ਪਛਤਾਉਣਾ ਪਵੇ। ਤੁਹਾਨੂੰ ਪਤਾ ਹੀ ਹੈ ਕਿ ਇਸ ਟਾਈਮ ਦੇ ਉੱਪਰ ਯੂਰਪੀਅਨ ਯੂਨੀਅਨ, ਜਿੰਨੀਆਂ ਸ਼ੈਨਿੰਗਨ ਦੀਆਂ ਕੰਟਰੀਆਂ, ਇਹ ਸਾਰਾ ਆਪਣਾ ਡਾਟਾ ਕਲੀਅਰ ਸ਼ੇਅਰ ਕਰਦੀਆਂ ਇੱਕ ਦੂਜੇ ਨਾਲ ਸਾਫ਼।
ਸੋ ਅਗਰ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਕ੍ਰਾਈਮ ਕਰਦੇ ਪਏ ਆ, ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਤੁਹਾਡਾ ਡਾਟਾ ਹਰ ਇੱਕ ਕੰਟਰੀ ਦੇ ਵਿੱਚ ਜਾਏਗਾ। ਸੋ ਤੁਸੀਂ ਉਸ ਕੰਟਰੀ ਤੋਂ ਤਾਂ ਬੈਨ ਹੋਵੋਗੇ ਹੋਵੋਗੇ, ਪੂਰੇ ਸ਼ੈਨਗਨ ਦੇ ਵਿੱਚੋਂ ਬੈਨ ਹੋਵੋਗੇ, ਫਿਰ ਤੁਸੀਂ ਕਿਤੇ ਵੀ ਆਪਣਾ ਫਿਊਚਰ ਬਣਾਉਣ ਦੇ ਲਈ ਨਹੀਂ ਜਾ ਸਕਦੇ। ਆ ਕੇ ਤੁਹਾਨੂੰ ਪਤਾ ਹੀ ਹੈ, ਇਸ ਦੇ ਬਾਰੇ ਦੱਸਣ ਦੀ ਕੋਈ ਜ਼ਰੂਰਤ ਨਹੀਂ ਕਿੰਨੇ ਲੋਕ ਜਿਹੜੇ ਐਸ ਆਈ ਐਸ ਦੇ ਫਾਈਲ ਤੇ ਆਏ ਹੋਏ ਆ। ਚਾਲੀ ਹਜ਼ਾਰ ਦੇ ਆਸ-ਪਾਸ ਲੋਕ ਆ, ਖਾਲੀ ਚੌਦਾਂ ਹਜ਼ਾਰ ਦੇ ਨੇੜੇ ਤੇੜੇ ਸਿਰਫ ਸਿਰਫ ਇੰਡੀਅਨ ਆ ਜਿਨ੍ਹਾਂ ਨੂੰ ਕੰਟਰੀ ਆਊਟ ਦਿੱਤਾ ਹੋਇਆ। ਔਰ ਮਜ਼ਾ ਕੀ ਆ ਕਿ ਉਹਨਾਂ ਦਾ ਐਸ ਆਈ ਐਸ ਦੇ ਵਿੱਚ ਨਾਂ ਸੀਗਾ। ਸੋ ਐਸੇ ਕਰਕੇ ਇਹਨਾਂ ਨੇ ਸ਼ੇਅਰ ਕੀਤਾ ਆਪਣਾ ਡਾਟਾ, ਤਾਂ ਹੀ ਐਸ ਆਈ ਐਸ ਦੇ ਵਿੱਚ ਨਾਂ ਆਇਆ। ਸੋ ਅਗਰ ਤੁਸੀਂ ਇਹ ਸੰਗੀਨ ਜੁਰਮ ਕਰੋਗੇ ਤਾਂ ਨਾਲ ਸਜ਼ਾ ਵੀ ਹੋਏਗੀ ਔਰ ਉਲਟਾ ਤੁਹਾਨੂੰ ਇਹ ਬੈਨ ਵੀ ਲੱਗੇਗਾ ਹਰ ਇੱਕ ਕੰਟਰੀ ਦੇ ਵਿੱਚ। I hope ਸਾਰਾ ਕੁਝ ਸਮਝ ਆ ਗਿਆ ਹੋਵੇਗਾ ਤੁਹਾਨੂੰ। ਤੇ ਦੂਜੀ ਗੱਲ ਕਰ ਲਈ ਆਪਾਂ, ਜਿਹੜੇ ਨਿਓ ਨਾਜ਼ੀ ਗਰੁੱਪ ਦੇ ਬੰਦੇ ਫੜੇ ਆ, ਪੁਰਤਗਾਲ ਦੇ ਵਿੱਚ ਵੱਡੀ ਕਾਰਵਾਈ ਹੋਈ ਆ। ਤੁਹਾਨੂੰ ਪਤਾ ਪੁਲਿਸ ਚੌਕਸ ਹੋਈ ਹੋਈ ਆ, ਸਖਤੀ ਵਧਾਈ ਹੋਈ ਹੈ ਪੁਲਿਸ ਨੇ, ਪੁਲਿਸ ਨੇ ਹਰ ਜਗ੍ਹਾ ਚੈਕਿੰਗ ਚੱਲਦੀ ਪਈ ਆ। ਸੋ ਇਸ ਦੇ ਦਰਮਿਆਨ ਸੈਂਤੀ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਿਹੜੇ ਨਿਓ ਨਾਜ਼ੀ ਗਰੁੱਪ ਦੇ ਨਾਲ ਸੰਬੰਧਿਤ ਸੀਗੇ। ਸੋ ਇਹ ਗਰੁੱਪ ਕੀ ਹੈ ਕਿ ਇੱਕ ਕੱਟੜਪੰਥੀ ਗਰੁੱਪ ਆ, ਇਹਨੂੰ ਅੱਤਵਾਦੀ ਤੱਕ ਵੀ ਕਿਹਾ ਜਾਂਦਾ ਇਹਨਾਂ ਗਰੁੱਪ ਨੂੰ। ਸੋ ਇਹਨਾਂ ਦੇ ਵਿੱਚ ਸ਼ੇਗਾ ਦੇ ਵੀ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਸੋ ਇਹ ਵੀਡੀਓ ਇਸ ਲਈ ਇੰਪੋਰਟੈਂਟ ਆ ਕਿ ਤੁਹਾਨੂੰ ਪਤਾ ਹੀ ਹੈ ਕਿ ਸ਼ੇਗਾ ਦਾ ਪ੍ਰੈਜ਼ੀਡੈਂਟ ਵੀ ਖੜਾ ਹੁਣ ਇਲੈਕਸ਼ਨ ਦੇ ਵਿੱਚ, ਅੱਠ ਫਰਵਰੀ ਨੂੰ ਫਿਰ ਤੋਂ ਦੂਜੇ ਰਾਉਂਡ ਦੀਆਂ ਵੋਟਾਂ ਹੋਣੀਆਂ, ਇਲੈਕਸ਼ਨ ਹੋਣੀਆਂ, ਤੇ ਉਹਦੇ ਵਿੱਚ ਉਹ ਖੜਾ ਤੇ ਉਹ ਉਸ ਪਾਰਟੀ ਨੂੰ ਸੰਬੋਧਨ ਕਰਦਾ ਕਿ ਜਿਹਨੂੰ ਪਤਾ ਕਿ ਇਮੀਗ੍ਰਾਂਟਸ ਦੇ ਨਾਲ ਕਿੰਨੀ ਕੱਟੜਤਾ, ਕਿੰਨੀ ਰੇਸਿਜ਼ਮ ਦੀਆਂ ਗੱਲਾਂ ਕਰਦਾ ਤੇ ਉਸ ਦੇ ਵਜ੍ਹਾ ਤੋਂ ਉਹ ਇੰਨੀਆਂ ਸੁਰਖੀਆਂ ਦੇ ਵਿੱਚ ਰਹਿੰਦਾ। ਸੋ ਉਸੇ ਪਾਰਟੀ ਦੇ ਨਾਲ ਵੀ ਉਸ ਤਰ੍ਹਾਂ ਦੇ ਬੰਦੇ ਹੋਣਗੇ ਕੱਟੜਵਾਦੀ ਸੋਚ ਵਾਲੇ। ਸੋ ਐਸੇ ਤਰ੍ਹਾਂ ਦੇ ਬੰਦੇ ਨਿਓ ਨਾਜ਼ੀ ਗਰੁੱਪ ਦੇ ਨਾਲ ਸੰਬੰਧਿਤ ਸੀਗੇ ਜਿਹੜੇ ਕਿ ਇਹ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਜੀ ਹਾਂਜੀ, ਇਹ ਬਹੁਤ ਖਤਰਨਾਕ ਗਰੁੱਪ ਆ, ਹਰ ਇੱਕ ਨੂੰ ਟਾਰਗੇਟ ਕਰਦਾ ਔਰ ਖਾਸ ਕਰਕੇ ਇਮੀਗ੍ਰਾਂਟਸ ਨੂੰ ਬਹੁਤ ਭੰਡਦਾ। ਸੋ ਉਹਦੇ ਕਰਕੇ ਭੰਡਦਾ, ਹਰ ਇੱਕ ਇਮੀਗ੍ਰਾਂਟਸ ਦੇ ਲਈ ਮੁਸ਼ਕਲਾਂ ਖੜੀਆਂ ਕਰਦਾ। ਤੁਹਾਨੂੰ ਪਤਾ ਕਿ ਬੰਗਲਾਦੇਸ਼ੀਆਂ ਦੇ ਲਈ ਕੀ ਕੁਝ ਕੀਤਾ ਸੀਗਾ, ਕਿੰਨਾ ਜ਼ਿਆਦਾ ਰੇਸਿਸਟ ਭਰੀਆਂ ਖਬਰਾਂ ਚਲਾਉਂਦੇ ਪਏ ਆ, ਕੀ ਕੁਝ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਗਾਣੇ ਤੱਕ ਵੀ ਕੱਢ ਦਿੱਤੇ ਸੀਗੇ ਔਰ ਪਿੱਛੇ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕੋਈ ਨਾ ਕੋਈ ਉੱਥੇ ਜਾ ਕੇ ਪਹੁੰਚ ਜਾਂਦਾ ਤੇ ਉੱਥੇ ਬਿਆਨਬਾਜ਼ੀ ਕਰਨ ਲੱਗ ਜਾਂਦਾ, ਆਪਣੀ ਸ਼ੋਸ਼ੇਬਾਜ਼ੀ ਕਰਨ ਲੱਗ ਜਾਂਦਾ, ਖਾਲੀ ਕੀ ਆਪਣੇ ਵਿਊਜ਼ ਦੇ ਚੱਕਰਾਂ ਦੇ ਲਈ ਕਿ ਸਾਨੂੰ ਇਸ ਤਰ੍ਹਾਂ ਦੇ ਕਿਸੇ ਨਾ ਕਿਸੇ ਗਰੁੱਪ ਦੇ ਵਿੱਚ ਜਗ੍ਹਾ ਮਿਲ ਜਾਵੇ ਜਾਂ ਫਿਰ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪਾਰਟੀ ਦੇ ਵਿੱਚ ਸੀਟਾਂ ਮਿਲ ਜਾਣ। ਸੋ ਇਹ ਚੀਜ਼ਾਂ ਅੱਜ ਕੱਲ੍ਹ ਹੋ ਰਹੀਆਂ ਜਿਹੜੀਆਂ ਬਹੁਤ ਜ਼ਿਆਦਾ ਗੰਭੀਰ ਆ। ਤੁਹਾਨੂੰ ਪਤਾ ਹੀ ਆ ਕਿ ਨਿਊਜ਼ੀਲੈਂਡ ਦੇ ਵਿੱਚ ਵੀ ਨਗਰ ਕੀਰਤਨ ਰੋਕਿਆ ਗਿਆ ਸੀਗਾ, ਉਹ ਵੀ ਇਸ ਤਰ੍ਹਾਂ ਦੀ ਇੱਕ ਕੱਟੜਪੰਥੀ ਸੰਸਥਾ ਜੋ ਕੱਟੜਪੰਥੀ ਸੋਚ ਰੱਖਦੇ ਆ ਇਮੀਗ੍ਰਾਂਟਸ ਦੇ ਖਿਲਾਫ। ਸੋ ਇਹ ਚੀਜ਼ਾਂ ਨੂੰ ਵਧੀਆ ਨੱਥ ਪੈਣੀ ਚਾਹੀਦੀ ਆ, ਜ਼ਿਆਦਾ ਵਧਣੀਆਂ ਫੁੱਲਣੀਆਂ ਨਹੀਂ ਚਾਹੀਦੀਆਂ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੈ ਕਿ ਇਮੀਗ੍ਰਾਂਟਸ ਪਹਿਲਾਂ ਹੀ ਇਸ ਚੀਜ਼ਾਂ ਦਾ ਸ਼ਿਕਾਰ ਹੋ ਰਹੇ ਆ। ਅਗਰ ਇਹ ਚੀਜ਼ਾਂ ਨੂੰ ਹੋਰ ਪ੍ਰਫੁੱਲਤਾ ਮਿਲੇਗੀ, ਹੋਰ ਵਧਣਗੀਆਂ, ਤਾਂ ਹੋਰ ਜੀਣਾ ਹਰਾਮ ਹੋ ਜਾਏਗਾ ਇਮੀਗ੍ਰਾਂਟ ਦਾ ਲਈ। ਸੋ ਇਸੇ ਲਈ ਇਹ ਨਿਊਜ਼ ਤੁਹਾਡੇ ਲਈ ਜਾਣਨੀ ਬਹੁਤ ਜ਼ਰੂਰੀ ਸੀਗੀ। ਬਾਕੀ ਇਸ ਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੇ ਆਸ-ਪਾਸ ਕੁਝ ਹੁੰਦਾ ਹੋਇਆ ਜਾਂ ਤੁਸੀਂ ਇਸ ਟਾਈਮ ਦੇ ਉੱਪਰ ਕੀ ਕੁਝ ਫੇਸ ਕਰ ਰਹੇ ਹੋ ਪੁਰਤਗਾਲ ਦੇ ਵਿੱਚ, ਕਿ ਉਹ ਜ਼ਰੂਰ ਆਪਣਾ ਕਮੈਂਟ ਕਰਕੇ ਦੱਸਿਓ, ਕਿਉਂਕਿ ਅੱਜ ਤੋਂ ਪੰਜ ਸਾਲ ਪਹਿਲਾਂ ਇਦਾਂ ਦਾ ਕੁਝ ਵੀ ਨਹੀਂ ਸੀਗਾ, ਬਹੁਤ ਹੀ ਆਪਣਾਪਨ ਸੀਗਾ ਪੁਰਤਗਾਲ ਦੇ ਵਿੱਚ।
ਹਰ ਇੱਕ ਬੰਦੇ ਦੀ ਇੱਜ਼ਤ ਹੁੰਦੀ ਸੀਗੀ ਪੁਰਤਗਾਲ ਦੇ ਵਿੱਚ। ਸਭ ਨੂੰ ਪਤਾ ਸੀਗਾ ਕਿ ਇਹ ਲੋਕ ਆਉਂਦੇ ਆ ਸਾਡੀ ਕੰਟਰੀ ਦੇ ਵਿੱਚ ਔਰ ਲੱਕ ਤੋੜ ਕੇ ਮਿਹਨਤਾਂ ਕਰਦੇ ਆ ਤੇ ਸਾਡੀ ਕੰਟਰੀ ਨੂੰ ਕਿੱਥੋਂ ਤੋਂ ਕਿੱਥੋਂ ਲੈ ਕੇ ਚਲੇ ਗਏ ਆ। ਹਰ ਇੱਕ ਵੱਡਾ ਛੋਟਾ ਜਿਹੜਾ ਵੀ ਪੁਲਿਸ ਆਫੀਸਰ ਆ ਜਾਂ ਕੋਈ ਇਮੀਗ੍ਰੇਸ਼ਨ ਆਫੀਸਰ ਆ, ਜਿਨ੍ਹਾਂ ਨੇ ਵਾਕਈ ਹੀ ਫੀਲਡ ਦੇ ਵਿੱਚ ਰਹਿ ਕੇ ਕੰਮ ਕੀਤਾ, ਉਹਨਾਂ ਸਾਰਿਆਂ ਦੇ ਇਹੀ ਕਹਿਣਾ ਕਿ ਅਸੀਂ ਇਮੀਗ੍ਰਾਂਟਸ ਦੇ ਬਿਨਾਂ ਕੁਝ ਵੀ ਨਹੀਂ ਆ। ਬਹੁਤ ਇਹਨਾਂ ਨੇ ਸਾਡੀ ਇਕਨੋਮੀ ਦੇ ਵਿੱਚ ਮਦਦ ਕੀਤੀ ਆ, ਬਹੁਤ ਬੂਸਟ ਕੀਤਾ ਇਮੀਗ੍ਰਾਂਟਸ ਨੇ, ਸੋ ਸਾਡੇ ਲਈ ਵਧੀਆ। ਪਰ ਹੁਣ ਕੁਝ ਲੋਕਾਂ ਦੀ ਇਦਾਂ ਦੀਆਂ ਹਰਕਤਾਂ ਦੀ ਵਜ੍ਹਾ ਤੋਂ ਔਰ ਜਿਹੜੇ ਇਹ ਕੱਟੜਪੰਥੀ ਸੋਚ ਵਾਲੇ ਇੱਥੇ ਰਾਜਨੀਤੀ ਕਰਦੇ ਪਏ ਆ ਜਾਂ ਇੱਥੇ ਗਰੁੱਪ ਪ੍ਰਫੁੱਲਤ ਹੋ ਰਹੇ ਆ, ਸੋ ਉਹਨਾਂ ਦੀ ਵਜ੍ਹਾ ਤੇ ਹੁਣ ਇਹ ਰੇਸਿਸਟ ਫੈਲਾਉਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ ਪੁਰਤਗਾਲ ਤੇ। I think ਤੁਸੀਂ ਵੀ ਫੀਲ ਕੀਤਾ ਹੋਵੇਗਾ। ਸੋ ਇਹਦੇ ਬਾਰੇ ਜਰੂਰ ਆਪਣੇ ਕਮੈਂਟ ਤੇ ਵਿਚਾਰ ਦੱਸਿਓ ਕੀ ਹੈ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਤਾਜ਼ਾ ਹਾਲਾਤ, ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਚੱਲ ਸਕੇ। ਬਾਕੀ ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਗਰ ਹਜੇ ਤੱਕ ਨਹੀਂ ਕੀਤਾ। ਸੋ ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। Thank you.